ਪਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕੰਦਾ ਅਗਲਾ ਕਾਂਟ 2 ਭਾਗ ਪਹਿਲਾ ਮੈਂ ਘਰ ਆ ਕੇ ਟੀਵੀ ਲਾ ਲਿਆ ਉਸ ਉੱਤੇ ਰਾਜਨੀਤੀਵਾਣਾ ਦੀ ਝੂਠਵਾਰੇ ਗੱਲਬਾਤ ਚੱਲ ਰਹੀ ਸੀ ਡੈਮੋਕ੍ਰੇਟਸ ਰਿਪਬਲਿਕਨਸ ਨੂੰ ਨਹੀਂ ਤੇ ਰਿਪਬਲਿਕਨਸ ਡੈਮੋਕ੍ਰੇਟਸ ਨੂੰ ਦੋਨੋਂ ਪਾਰਟੀਆਂ ਵਿੱਚ ਪ੍ਰੇਸ਼ਟ੍ਰੋਕ ਆ ਚੁੱਕੇ ਸਨ ਮੈਂ ਹੁਣ ਆਜ਼ਾਦ ਵੋਟਰ ਬਣ ਗਿਆ ਸੀ ਮੈਂ ਟੀਵੀ ਬੰਦ ਕਰ ਦਿੱਤਾ ਫਿਰ ਅਚਾਨਕ ਮੇਰੇ ਮਨ ਵਿੱਚ ਆਪਣੇ ਪੁੱਤਰ ਵੀਰ ਰਾਜ ਨੂੰ ਫੋਨ ਕਰਨ ਬਾਰੇ ਖਿਆਲ ਆਇਆ ਮੈਂ ਉਹਨੂੰ ਫੋਨ ਲਾਇਆ ਪਰ ਉਸਨੇ ਫੋਨ ਚੁੱਕਿਆ ਨਹੀਂ ਫਿਰ ਮੇਰੇ ਉਹ ਦਿਨ ਯਾਦ ਆਉਣ ਲੱਗੇ ਜਦੋਂ ਮੈਂ ਉਹਦਾ ਬਹੁਤ ਖਿਆਲ ਰੱਖਿਆ ਕਰਦਾ ਸੀ ਉਸਨੂੰ ਖੜਾਉਂਦਾ ਹੁੰਦਾ ਸੀ ਉਸ ਦੀਆਂ ਮੰਗਾਂ ਪੂਰੀਆਂ ਕਰਦਾ ਹੁੰਦਾ ਸੀ ਉਸ ਦੀ ਉੱਚ ਵਿੱਜਾ ਲਈ ਮੈਂ ਬਿਨਾਂ ਝਿਜਕਦੇ ਉਸ ਉੱਤੇ ਪੈਸਾ ਲਾਇਆ ਸੀ ਸਿਰਫ ਇਸ ਲਈ ਕਿ ਉਹ ਜ਼ਿੰਦਗੀ ਵਿੱਚ ਕਦੇ ਵੇਲਾ ਨਾ ਬੈਠੇ ਉਸ ਦਾ ਮੈਨੂੰ ਹਮੇਸ਼ਾ ਫਿਕਰ ਰਹਿੰਦਾ ਸੀ ਮੈਂ ਚਾਹੁੰਦਾ ਸੀ ਕਿ ਉਹ ਸੈੱਟ ਹੋ ਜਾਵੇ ਉਹਨੂੰ ਇੱਕ کمانਦਾਰ ਤੇ ਪਿਆਰ ਕਰਨ ਵਾਲੀ ਪਤਨੀ ਮਿਲ ਜਾਵੇ ਉਹ ਆਪਣਾ ਪਰਿਵਾਰ ਬਣਾਵੇ ਤੇ ਬੱਚਿਆਂ ਵਾਲਾ ਹੋ ਜਾਵੇ ਹੁਣ ਉਹ ਜ ਮੈਂ ਖੁਸ਼ ਸੀ ਕਿ ਆਪਣੀ ਉਤਝਵਜਾ ਲੈ ਕੇ ਉਹ ਕਦੇ ਕਰਨੀ ਸੀ ਬੈਠਿਆ ਉਹ ਬੜੀ ਮਿਹਨਤ ਕਰਨ ਵਾਲਾ ਨਿਕਲਿਆ ਸੀ ਉਹਨੂੰ ਇੱਕ ਚੰਗੀ ਪਤਨੀ ਮਿਲ ਗਈ ਸੀ ਉਸਦੀ ਪਤਨੀ ਉਸਦਾ ਪਿਆਰ ਸੀ ਤੇ ਉਹਨਾਂ ਦੇ ਬੱਚੇ ਹੋ ਕੇ ਸਨ ਪਰ ਹੁਣ ਉਹ ਐਨ ਨਰੁੱਝ ਗਿਆ ਕਿ ਉਸ ਕੋਲ ਮੇਰੀ ਕਾਲ ਲੈਣ ਦਾ ਵਕਤ ਨਹੀਂ ਸੀ ਰਿਆ ਲੱਗਦਾ ਕਿੰਨੇ ਵਜੇ ਹੋਣਗੇ ਮੈਂ ਸੋਚਿਆ ਤੀ ਘੜੀ ਵੇਖੀ ਅਜੇ ਸ਼ਾਮ ਦੇ ਸੱਤੀ ਤੱਕ ਵਜੇ ਸਨ ਬਾਹਰ ਹਨੇਰਾ ਉਤਰਿਆ ਸੀ ਚੰਦ ਹਨੇਰੇ ਕਾਰਨ ਚਮਕਣ ਲੱਗ ਪਿਆ ਸੀ ਬਿਜਲੀ ਦੀਆਂ ਬੱਤੀਆਂ ਦੀ ਚਮਕ ਵਧਣ ਲੱਗ ਪਈ ਸੀ ਪੰਛੀ ਲੁਕ چھਪ ਚੁੱਕੇ ਸਨ ਇਹ ਸਤੰਬਰ ਦਾ ਮਹੀਨਾ ਚੱਲ ਰਿਹਾ ਸੀ ਤੇ ਵੀਰ ਰਾਜ ਇਸ ਵਕਤ ਤਾਂ ਕਰ ਆ ਜਾਇਆ ਕਰਦਾ ਮਰਜ਼ੀ ਪੁੱਤਰਾ ਆਖ ਕੇ ਮੈਂ ਖੁਦ ਆਪਣੇ ਪਾਪਾ ਬਾਰੇ ਸੋਚਣ ਲੱਗ ਪਿਆ ਮੈਂ ਵੀ ਤਾਂ ਵੱਡਾ ਹੋ ਕੇ ਆਪਣੀ ਜ਼ਿੰਦਗੀ ਵਿੱਚ ਮਸਤ ਹੋ ਗਿਆ ਸੀ ਮੈਨੂੰ ਖਿਆਲ ਆਇਆ ਮੇਰੀ ਉਮਰ ਵਿੱਚ ਆ ਕੇ ਮੇਰੇ ਪਾਪਾ ਭਾਵੇਂ ਮੇਰੇ ਘਰ ਵਿੱਚ ਹੀ ਰਹਿੰਦੇ ਰਹੇ ਸਨ ਪਰ ਉਹਨਾਂ ਕੋਲ ਬੈਠ ਸਕਣ ਦਾ ਵਕਤ ਮੇਰੇ ਕੋਲ ਵੀ ਨਹੀਂ ਸੀ ਹੁੰਦਾ ਬਸ ਇੱਕ ਵਾਰ ਤਾਂ ਫਤਿਹ ਦੀ ਸਾਂਝੀ ਤਾਂ ਰਹਿ ਗਈ ਸੀ ਕਦੇ ਕਦਾਈਂ ਪਾਪਾ ਕੋਲ ਬੈਠ ਜਾਂਦਾ ਤੇ ਉਹ ਸਵਾਲ ਪੁੱਛਦੇ ਤੇ ਮੈਂ ਜਵਾਬ ਦੇ ਜਾਂਦਾ ਬਸ ਉਹ ਆਪਣਾ ਤਿੱਖਿਤ ਜੋ ਬਚਪਨ ਵਿੱਚ ਹੋਇਆ ਕਰਦੇ ਸਨ ਉਹ ਸ਼ਾਇਦ ਘਟ ਹੀ ਚੁੱਕੇ ਸਨ ਉਸ ਵਕਤ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਪਾਪਾ ਕਿੰਨੀ ਅਕਲ ਮਹਿਸੂਸ ਕਰਦੇ ਹੋਣਗੇ ਫਿਰ ਮੈਨੂੰ ਉਹ ਮੂਵੀ ਯਾਦ ਆਈ ਜਿਸ ਵਿੱਚ ਸੰਸਾ ਦਾ ਜੋੜਾ ਆਪਣੇ ਬੱਚਿਆਂ ਨੂੰ ਪਾਲ ਕੇ ਉਹਨਾਂ ਨੂੰ ਕਿਤੇ ਹੋਰ ਥਾਂ ਲਿਜਾਣ ਲਈ ਉਡਾਂ ਨਹੀਂ ਖੁਸ਼ ਹੋਤ ਕਰਦਾ ਹੈ ਮੈਂ ਆਪਣੇ ਆਪ ਨੂੰ ਆਖਿਆ ਠੀਕ ਹੈ ਉਹ ਪਲ ਆ ਗਿਆ ਇਕੱਠੇ ਰਹਿਣ ਦਾ ਤਾਂ ਵਕਤ ਲੰਘ ਗਿਆ ਅੱਜ ਹੁਣ ਉਹ ਆਪਣੀ ਜ਼ਿੰਦਗੀ ਜਿਵੇਂ ਜਿਵੇਂ ਉਹ ਜਿਉਣੀ ਚਾਹੁੰਦਾ ਹੈ ਬਲਰਾਜ ਸਿੰਘ ਹੁਣ ਤੂੰ ਇੰਜ ਹੀ ਖੁਸ਼ ਰਹਿ ਇਸਾਬ ਬਰਾਬਰ ਮਨ ਵਿੱਚ ਆਇਆ ਤੇ ਮੇਰਾ ਇੱਕ ਪਲ ਲਈ ਮਨ ਪਰ ਆਇਆ ਦੂਜੇ ਪਲ ਮੈਂ ਫੇਰ ਹੰਸਾਂ ਦੇ ਜੋੜੇ ਨੂੰ ਯਾਦ ਕੀਤਾ ਤੇ ਮੇਰੇ ਉਖੜੇ ਮਨ ਨੂੰ ਟਿਕਾਓ ਆ ਗਿਆ ਪਰ ਕੁਛੇਰਬਾਜ਼ ਵੀ ਰਾਜ ਨੂੰ ਯਾਦ ਕਰਕੇ ਮੈਨੂੰ ਕੱਲ ਫੇਰ ਚੁੱਭੀ ਇੰਜ ਕਾਫੀ ਰਾਤ ਤੀਕ ਮੈਂ ਸੌ ਨਾ ਸਕਿਆ ਜ਼ਿੰਦਗੀ ਦੇ ਚੱਲ ਰਹੇ ਵੱਖੋ ਵੱਖਰੇ ਤੌਰਾਂ ਦੀ ਆਪਣੀ ਹੀ ਅਹਿਮੀਅਤ ਹੁੰਦੀ ਹੈ ਅਤੇ ਜਿਸ ਵੀ ਦੌਰ ਵਿੱਚ ਅਸੀਂ ਹੋਈਏ ਉਸ ਤੇ ਧਿਆਨ ਧਰਨਾ ਚਾਹੀਦਾ ਮੈਂ ਸੋਚਣ ਲੱਗ ਪਿਆ ਇੰਜ ਸੋਚਦਿਆਂ ਸੋਚਦਿਆਂ ਮੇਰੇ ਮਨ ਵਿੱਚ ਆਇਆ ਕਿ ਮੈਂ ਕੁਝ ਪੇਂਟ ਕਰਾਂ ਪਰ ਮੇਰਾ ਨਾ ਹੱਥ ਸਿੱਧਾ ਨਹੀਂ ਸੀ ਰਿਹਾ ਫਿਰ ਮੈਂ ਕੁਝ ਆਪਣੀ ਤੇ ਆਪਣੇ ਦੋਸਤਾਂ ਦੀ ਜ਼ਿੰਦਗੀ ਬਾਰੇ ਲਿਖਣ ਦੀ ਸਲਾ ਬਣਾਈ ਮੈਂ ਉੱਠ ਕੇ ਆਪਣੇ ਕੰਪਿਊਟਰ ਅੱਗੇ ਜਾ ਬੈਠਿਆ ਮੈਂ ਕੁਝ ਆਪਣੇ ਜੀਵਨ ਦੀਆਂ ਯਾਦਾਂ ਬਾਰੇ ਲਿਖਣ ਲੱਗ ਪਿਆ ਫਿਰ ਮੈਂ ਆਪਣੇ ਲਈ ਇੱਕ ਸੈਂਡਵਿਚ ਬਣਾਈ ਜਦੋਂ ਵੀ ਮੈਨੂੰ ਭੁੱਖ ਲੱਗਦੀ ਮੈਂ ਆਬੂ ਕਾਡੋ ਅਤੇ ਹਾਮਸ ਵਿੱਚ 올ਿਵ ਲਾ ਕੇ ਸੈਂਡਵਿਚ ਬਣਾ ਲਿਆ ਕਰਦਾ ਸੀ ਸੈਂਡਵਿਚ ਖਾ ਕੇ ਮੈਂ ਕੁਝ ਰਿਲੇਟ ਕੀਤਾ ਕੜੀ ਵੇਖੀ ਅੱਧੀ ਰਾਤ ਲੰਘ ਚੁੱਕੀ ਸੀ ਮੈਂ ਸੋਚਾਂ ਦੇ ਬਸ ਪੈ ਕੇ ਆਪਣੀ ਨੀਂਦ ਕਵਾ ਚੁੱਕਿਆ ਸੀ ਇਸ ਕਰਕੇ ਮੈਂ ਅਰਵਿੰਗ ਸਟੋਨ ਦਾ ਨਾਵਲ ਲਸਟ ਫਾਰ ਲਾਈਫ ਪੜਨ ਲੱਗ ਪਿਆ ਜਿਸ ਵਿੱਚ ਵੀਸੈਂਟ ਬੋਨਕੋਕ ਆਪਣੀ ਸਿਰ ਨਹੀਂ ਛੱਡ ਸਕਦਾ ਉਪਾਵਕ ਤੌਰ ਤੇ ਟੁੱਟ ਕੇ ਵੀ ਟੁੱਟਿਆ ਨਹੀਂ ਸੀ ਪਰ ਉਸ ਅੰਦਰ ਬਲ ਰਹੀ ਅੱਗ ਸਾਫ ਸੀ ਜੋ ਉਸ ਨੂੰ ਕਦੇ ਵੀ ਜਲਾ ਸਕਦੀ ਸੀ ਉਸ ਅੰਦਰ ਜੋ ਅੱਗ ਬਲਦੀ ਸੀ ਉਸ ਕੋਲੋਂ ਸਾਂਭੀ ਨਹੀਂ ਸੀ ਜਾ ਰਹੀ ਅਰਵਿੰਗ ਸਟੋਨ ਨੇ ਉਸ ਦੀ ਇਸ ਹਾਲਤ ਨੂੰ ਵਧੀਆ ਬਿਆਨ ਕੀਤਾ ਸੀ ਉਚੇਚੇ ਤਾਰਤੇ ਸ੍ਰੀ ਕਲ ਤੰਗੀ ਨਿਰਾਸ਼ਾ ਤੇ ਫਿਰ ਹਿੰਮਤ ਨੂੰ ਮੈਨੂੰ ਉਸ ਦੇ ਅੰਦਰਲੇ ਸੱਚ ਨੇ ਮੋਹ ਲਿਆ ਸੀ ਪਤਾ ਨਹੀਂ ਕਿ ਦੀ ਵੈ ਮੈਂ ਨਾਵਲ ਪੜ੍ਹਿਆ ਸੀ ਮੇਰਾ ਦੋਸਤ ਰਾਉਨ ਇਸ ਨੂੰ ਮਾਸਟਰਪੀਸ ਆਖਦਾ ਸੀ ਕੋਈ ਥੇਰ ਬਾਅਦ ਮੈਨੂੰ ਨੀਂਦ ਆਉਣ ਲੱਗੀ ਮੈਂ ਝੁੱਲਣ ਲੱਗ ਪਿਆ ਅਤੇ ਮੈਂ ਫੈਸਲਾ ਲਿਆ ਕਿ ਮੈਂ ਸੌ ਜਾਵਾਂ ਤਦੇ ਫੋਨ ਦੀ ਘੰਟੀ ਵੱਜੀ ਇਹ ਫੋਨ ਮੇਰੇ ਪੁੱਤਰ ਵੀਰ ਰਾਜ ਦਾ ਸੀ ਪਰ ਮੈਂ ਨਹੀਂ ਸੀ ਚੁੱਕਿਆ ਕਿਉਂਕਿ ਮੈਂ ਸੌਣਾ ਚਾਹੁੰਦਾ ਸੀ ਅਤੇ ਫਿਰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਮੈਂ ਸੌ ਗਿਆ ਭਾਵੇਂ ਵੀਰ ਰਾਜ ਵੱਲੋਂ ਫੋਨ ਕਈ ਵਾਰ ਆਇਆ ਸੀ ਪਰ ਉਹ ਮੇਰੀ ਨੀਂਦ ਨਹੀਂ ਸੀ ਤੋੜ ਸਕਿਆ ਸਵੇਰੇ ਮੈਂ ਉੱਠ ਕੇ ਆਪਣੀ ਰੁਟੀਨ ਪੂਰੀ ਕੀਤੀ ਜਿਵੇਂ ਬਾਥਰੂਮ ਗਿਆ ਨਹਾਤਾ ਫਿਰ ਮੂਲ ਮੰਤਰ ਦੁਹਰਾਇਆ ਕਿਉਂਕਿ ਮੂਲ ਮੰਤਰ ਮੈਨੂੰ ਮੇਰੇ ਪਾਪਾ ਨੇ ਸਿਖਾਇਆ ਸੀ ਪਿਛਲੇ ਲੰਘੇ ਵਕਤ ਲਈ ਰੱਬ ਜੀ ਦਾ ਧੰਨਵਾਦ ਕੀਤਾ ਤੇ ਫਿਰ ਮੈਂ ਆਪਣੀ ਨਵੀਂ ਖਰੀਦੀ ਕਾਫੀ ਮਸ਼ੀਨ ਵਿੱਚ ਕਾਫੀ ਦਾ ਕੱਪ ਬਣਾਇਆ ਇੱਕ ਟੋਸਟ ਬਣਾਇਆ ਅਤੇ ਹਲਕਾ ਸ਼ੈਦਲਾ ਕੇ ਖਾਣਾ ਸ਼ੁਰੂ ਕੀਤਾ ਅਜੇ ਆਪਣਾ ਇਹ ਸਾਦਾ ਜਿਹਾ ਨਾਸ਼ਤਾ ਮੈਂ ਕਰਕੇ ਹੀ ਹਟਿਆ ਸੀ ਕਿ ਵੀਰ ਰਾਜ ਦਾ ਫੋਨ ਫਿਰ ਵੱਜਿਆ ਅਤੇ ਮੈਂ ਫੋਨ ਚੁੱਕ ਕੇ ਆਖਿਆ ਹਾਂ ਜੀ ਪੁੱਤਰਾ ਕੀ ਹਾਲ ਨੇ ਲੈਟ ਮੈਂ ਰਾਤੀ ਬੜੀ ਵਾਰ ਫੋਨ ਕੀਤਾ ਮੈਨੂੰ ਫਿਕਰ ਪੈ ਗਿਆ ਸੀ ਕਿ ਤੁਸੀਂ ਫੋਨ ਚੁੱਕਿਆ ਨਹੀਂ ਫੋਨ ਤਾਂ ਮੈਂ ਵੀ ਕੀਤਾ ਸੀ ਤੇ ਤੂੰ ਵੀ ਚੁੱਕਿਆ ਨਹੀਂ ਮੈਂ ਉਸਨੂੰ ਪਲਾਮਾ ਦਿੱਤਾ ਹੱਸ ਕੇ ਉਹ ਬੋਲਿਆ ਹੰ ਦਾ ਰਾਤੀ ਮੇਰੇ ਕੋਲੋ ਬਦਲਾ ਲਿਆ ਤੁਸੀਂ ਓ ਨਹੀਂ ਤੂੰ ਬੜੀ ਲੇਟ ਫੋਨ ਕੀਤਾ ਤੇ ਮੈਂ ਸੌ ਰਿਆ ਸੀ ਤੇ ਮੈਂ ਨੀਂਦ ਖਰਾਬ ਨਹੀਂ ਸੀ ਕਰਨੀ ਚਾਹੁੰਦਾ ਤੇਰੇ ਨਾਲ ਗੱਲਾਂ ਵਿੱਚ ਰੁੱਝ ਕੇ ਡੈਲ ਮੈਨੂੰ ਫਿਕਰ ਹੋ ਗਿਆ ਸੀ ਰਾਤੀ ਕਿਉਂਕਿ ਤੁਸੀਂ ਫੋਨ ਨਹੀਂ ਸੀ ਚੁੱਕਰੇ ਮੇਰੇ ਪੁੱਤਰ ਨੇ ਫਿਰ ਉਹੋ ਕਰ ਦੋ ਹਰਾਈ ਖੁਸ਼ੀ ਮਿਲੀ ਹੈ ਜਾਣ ਕੇ ਕਿ ਤੈਨੂੰ ਮੇਰਾ ਵੀ ਫਿਕਰ ਹੈ ਜੀ ਮੈਂ ਕਿਹਾ ਇਹ ਗੱਲਾਂ ਕਰਦੇ ਹੋ ਡੈਡ ਮੈਂ ਹਮੇਸ਼ਾ ਸੋਚਦਾ ਤੁਹਾਡੇ ਬਾਰੇ ਤੁਸੀਂ ਕੋਈ ਮੇਡ ਰੱਖ ਲੋ ਐਨੀ ਵਾਰ ਮੈਂ ਤੁਹਾਨੂੰ ਆਖਿਆ ਖਰਚਾ ਮੈਂ ਦਿਆਂਗਾ ਉਸਤਾ ਵੀਰ ਰਾਜ ਦੀ ਆਵਾਜ਼ ਵਿੱਚ ਬੜੀ ਹਮਦਰਦੀ ਸੀ ਓਏ ਅਜੇ ਮੇਡ ਦੀ ਲੋੜ ਨਹੀਂ ਕੁਝ ਕੰਮ ਕਰਨ ਨਾਲ ਦਿਲ ਲੱਗਿਆ ਰਹਿੰਦਾ ਪੁੱਤਰਾ ਮੈਂ ਹਰ ਰੋਜ਼ ਸੈਰ ਕਰਦਾ ਹਰ ਕੀ ਵਰਜਿਸ਼ ਕਰਦਾ ਨਾਸ਼ਤਾ ਤੇ ਦੁਪਹਿਰ ਦਾ ਖਾਣਾ ਮਣਾ ਲੈਂਦਾ ਤੇ ਰਾਤ ਨੂੰ ਆਵੋਕਾਡੋ ਦੀ ਸੈਂਡਵਿਚ ਬਣਾ ਕੇ ਖਾ ਲੈਂਦਾ ਬਾਥਰੂਮ ਵਿੱਚ ਤਿਲਕ ਨੂੰ ਡਰਦਾ ਤੇ ਉੱਥੇ ਮੈਂ ਸਟਿਕ ਲੈ ਕੇ ਉਸ ਜਾਨਵਰ ਵਾਂਗ ਹੌਲੀ ਚੱਲਦਾ ਆ ਕੀ ਆਖਦੇ ਨੇ ਉਹਨੂੰ ਮੈਂ ਨਾ ਭੁੱਲ ਗਿਆ ਉਹ ਜਿਹੜਾ ਹੌਲੀ ਹੌਲੀ ਚੱਲਣ ਵਾਲਾ ਆ ਆ ਸਲੋਥ ਜਾਨਵਰ ਉਸ ਵਾਂਗ ਹੀ ਹੌਲੀ ਹੌਲੀ ਚੱਲਦਾ ਮੈਂ ਆਪਣੇ ਪੁੱਤਰ ਦੀ ਫਿਕਰ ਨੂੰ ਹਲਕਾ ਕਰਨ ਲਈ ਕਿਹਾ ਥੋੜਾ ਹੱਸ ਕੇ ਉਹ ਬੋਲਿਆ ਬਾਥਰੂਮ ਵਿੱਚ ਪਲਾਸਟਿਕ ਦੀ ਕਾਰਪਟ ਰੱਖੋ ਤੇ ਉਹ ਨਹਾਉਣ ਲਈ ਵਰਤ ਲਈ ਨਹੀਂ ਇੱਕ ਪਾਸੇ ਰੱਖ ਦਿੱਤੀ ਮੈਂ ਆਮਾਗਾ ਗੱਲ ਹੀ ਮੈਨੇ ਆ ਕੇ ਇੱਕ ਬਾਥਰੂਮ ਵਿੱਚ ਖੁਰਦਰਾ ਫਰਸ਼ ਲਗਵਾ ਕੇ ਜਾਵਾਂਗਾ ਤੁਹਾਨੂੰ ਮਿਲਣ ਸ਼ਾਇਦ ਅਸੀਂ ਸਾਰੇ ਹੀ ਆਈਏ ਖਿਆਲ ਰੱਖਣਾ ਤੁਸੀਂ ਵੀਰ ਰਾਜ ਨੇ ਕਿਹਾ ਜ਼ਰੂਰ ਮੈਂ ਕਿਹਾ ਫਿਰ ਫੋਨ ਕੱਟ ਗਿਆ ਉਸੇ ਫੋਨ ਤੋਂ ਬਾਅਦ ਮੈਂ ਰੌਣਹਾਰੀ ਸੋਚਿਆ ਗਿਆਸ ਕੀਤਾ ਕਿ ਉਹ ਹੁਣ ਤੀਕ ਉੱਠ ਖੜਿਆ ਹੋਵੇਗਾ ਕਿਉਂਕਿ ਸਵੇਰੇ 8:00 ਵੱਜ ਚੁੱਕੇ ਸਨ ਮੈਂ ਸਵੇਰੇ-ਸਵੇਰੇ ਉਸ ਲਈ ਰੋਜ਼ ਇੱਕ ਕੱਪ ਕੌਫੀ ਬਣਾ ਕੇ ਲੈ ਜਾਂਦਾ ਹੁੰਦਾ ਸੀ ਕੌਫੀ ਦਾ ਕੱਪ ਲੈ ਕੇ ਮੈਂ ਉਸ ਦੇ ਘਰ ਪੁੱਜ ਕੇ ਉਸਨੇ ਘੜੀ ਘੰਟੀ ਵਜਾਈ ਉਸਨੇ ਮੈਨੂੰ ਸ਼ੁਭ ਸਵੇਰ ਕਿਹਾ ਮੈਂ ਉਸਦੇ ਚਿਹਰੇ ਨੂੰ ਪੜਨ ਦੀ ਕੋਸ਼ਿਸ਼ ਕੀਤੀ ਉਹ ਬੜਾ ਉਦਾਸ ਸੀ ਉਸਦੇ ਚਿਹਰੇ ਦੀਆਂ ਝੁਰੜੀਆਂ ਅੱਜ ਹੋਰ ਉਭਰੀਆਂ ਹੋਈਆਂ ਲੱਗਦੀਆਂ ਸਨ ਅਸੀਂ ਦੋਨੋਂ ਉਸਦੇ ਲਿਵਿੰਗ ਰੂਮ ਵਿੱਚ ਬੈਠ ਗਏ ਜਿਸ ਵਿੱਚ ਇੱਕ ਨਿੱਕਾ ਜਿਹਾ ਸੋਫਾ ਸੀ ਦੋ ਆਰਾਮ ਕੁਰਸੀਆਂ ਤੇ ਇੱਕ ਨਿੱਕਾ ਟੇਬਲ ਪਿਆ ਸਨ ਸਾਹਮਣੇ ਕੰਧ ਉੱਤੇ ਸਿੱਤੀ ਜੈਨੇਟ ਅਥਰ ਦੇ ਬੱਚਿਆਂ ਦੀਆਂ ਤਸਵੀਰਾਂ ਸਨ ਇੱਕ ਕੋਰਨਰ ਉੱਤੇ ਵੇਕੀ ਦਾ ਵੱਡਾ ਪੋਰਟਰੇਟ ਸੀ ਉਸ ਦੇ ਨਾਲ ਹੀ ਰੌਣ ਅਤੇ ਵਿੱਕੀ ਦੀ ਬਹੁਤ ਸਾਲ ਪੁਰਾਣੀ ਇਕੱਠਿਆਂ ਦੀ ਤਸਵੀਰ ਸੀ ਬਿਲਕੁਲ ਉਸ ਦੇ ਨਾਲ ਹੀ ਵਿੱਕੀ ਦੀ ਆਪਣੀ ਟੀ ਦੀ ਤਸਵੀਰ ਸੀ ਇੱਕ ਹੋਰ ਨਿੱਕੇ ਟੇਬਲ ਉੱਤੇ ਕੁਝ ਕਿਤਾਬਾਂ ਪਈਆਂ ਸਨ ਅਤੇ ਇੱਕ ਵੱਡੇ ਵੇਸ ਵਿੱਚ ਫੁੱਲ ਪਏ ਸਨ ਜੋ ਸ਼ਾਇਦ ਕਲ ਜੈਨਟਸ ਰੱਖੀ ਹੋਵੇ ਸਾਹਮਣੇ ਇੱਕ ਵੱਡਾ ਬੁੱਕੇ ਸੀ ਜਿਸ ਵਿੱਚ ਰੌਣ ਨੇ ਦੁਨੀਆਂ ਭਰ ਦੇ ਸਾਹਿਦ ਦੀਆਂ ਕਿਤਾਬਾਂ ਰੱਖੀਆਂ ਹੋਈਆਂ ਸਨ ਕਾਫੀ ਪਿੰਡਿਆਂ ਉਹਨੇ ਆ ਵੀ ਗੱਲ ਤੋੜ ਲਈ ਓ ਯਾਰ ਮੇਰੀ ਕਿਸਮਤ ਵਿੱਚ ਵਫਾਦਾਰ ਔਰਤ ਹੈ ਹੀ ਨਹੀਂ ਯਾਰ ਆ ਕੁ ਯੁਮਰ ਹੈ ਬੇਵਫਾਈਆਂ ਦੀਆਂ ਗੱਲਾਂ ਕਰਨ ਜਾਂ ਸੁਣਨ ਦੀ ਕੀ ਹੋ ਗਿਆ ਕੋਈ ਦੱਸ ਵੇਖ ਕੇ ਮੋਕਰ ਗਿਆ ਅਦਰ ਮੇਰੇ ਕੋਲੋਂ ਤਾਂ ਪੂਰੀ ਕੁੱਤੀ ਆਏ ਜਨਾਨੀ ਉਸਨੇ ਘਰ ਵੀ ਕੰਲੀ ਲਾ ਦਿੱਤਾ ਅਗਿ ਜਾਣ ਦੇ ਦੋ ਕੁ ਮਹੀਨੇ ਬਿਕਨ ਵਿੱਚ ਕੀਮਤ ਇਸ ਦੀ 8 ਲੱਖ ਡਾਲਰ ਤੋਂ ਉੱਤੇ ਰੱਖੀ ਗਈ ਹੈ ਹੁਣ 8 ਮਿਲ ਜਾਏਗਾ ਆ ਦੋ ਦਹਾਤੇ ਹੱਦ ਮੇਰਾ ਮੈਂ ਸੋਚਦਾ ਜੈਨਟ ਕੋਲ ਹੋਣੀ ਚੱਲਿਆ ਜਾਵਾਂ ਰੌਣ ਬਹੁਤ ਉਦਾਸੀ ਉਹ ਸ਼ੁਰੂ ਤੋਂ ਹੀ ਵਿਕੀ ਨਾਲ ਥੋੜਾ ਅਖਰਿਆ ਹੀ ਰਹਿੰਦਾ ਸੀ ਪਰ ਪਤਾ ਨਹੀਂ ਕਿਉਂ ਵਿਕੀ ਨਾਲ ਆਪਣੀ ਰਹਿੰਦੀ ਜ਼ਿੰਦਗੀ گزارਣ ਦਾ ਉਸਨੇ ਮਨ ਬਣਾਇਆ ਹੋਇਆ ਸੀ ਜਦੋਂ ਬੰਦੀ ਨਹੀਂ ਸੀ ਫਿਰ ਇਕੱਠੇ ਰਹਿਣ ਦਾ ਭਲਾ ਕੀ ਲਾ ਕਈ ਮਹੀਨੇ ਹੋ ਗਏ ਜਦੋਂ ਵਿਕੀ ਇੱਥੇ ਉਸ ਨਾਲ ਰਹਿੰਦੀ ਸੀ ਅਤੇ ਜਦੋਂ ਮੈਂ ਰੌਣ ਦੇ ਘਰ ਹੁੰਦਾ ਸੀ ਉਹ ਬਹੁਤ ਸ਼ਰਕੇ ਨਾਲ ਮੈਨੂੰ ਬੁਲਾਉਂਦੀ ਹੁੰਦੀ ਸੀ ਪਰ ਉਸਨੇ ਕਦੇ ਸਾਨੂੰ ਕਾਫੀ ਬਣਾ ਕੇ ਨਹੀਂ ਸੀ ਦਿੱਤੀ ਰੌਣ ਆਪ ਹੀ ਆਪਣੇ ਤੇ ਮੇਰੇ ਲਈ ਕਾਫੀ ਬਣਾਉਂਦਾ ਹੁੰਦਾ ਸੀ ਅਸੀਂ ਪਿਛਲੇ ਵੇੜੇ ਵਿੱਚ ਬੈਠ ਕੇ ਗੱਲਾਂ ਮਾਰਦੇ ਰਹਿੰਦੇ ਸੀ ਪਰ ਉਹ ਕਦੇ ਸਾਡੇ ਕੋਲ ਨਹੀਂ ਸੀ ਆਉਂਦੀ ਉਸ ਵਾਰੀ ਉਹ ਮੈਨੂੰ ਇਹੋ ਆਖਦਾ ਓਏ ਯਾਰ ਇਹਨੂੰ ਪਰੌਣਾ ਜਾਰੀ ਨਹੀਂ ਆਉਂਦੀ ਉਹ ਤੇਰੀ ਜੋ ਪਤਨੀ ਸੀ ਰਾਣੀ ਉਹ ਹਮੇਸ਼ਾ ਕੁਝ ਨਾ ਕੁਝ ਬਣਾ ਕੇ ਆਪਣੇ ਕੋਲ ਰੱਖ ਜਾਇਆ ਕਰਦੀ ਸੀ ਤੇਰੇ ਬਿਨਾਂ ਆਖਿਆ ਤੁਹਾਡੇ ਪਿਛਲੇ ਸੱਭਿਆਚਾਰ ਵਿੱਚ ਕਈ ਗੱਲਾਂ ਬਹੁਤ ਦਿਲਕਸ਼ਨ ਦੋਸਤ ਜਦੋਂ ਮੈਂ ਪੜਾਉਂਦਾ ਸੀ ਕੁੜੀ ਸੀ ਪੰਜਾਬ ਤੋਂ ਮੇਰੀ ਵਿਦਿਆਰਥਣ ਮੈਂ ਉਸ ਵਾਰ ਇਕਦਮ ਖੇਚਿਆ ਗਿਆ ਮੈਂ ਕਿਸੇ ਹੋਰ ਔਰਤ ਨਾਲ ਡੇਟਿੰਗ ਕਰਦਾ ਸੀ ਉਸ ਵਕਤ আর ਉਸਨੇ ਤਾਂ ਮੇਰਾ ਮਾਨੀ ਮੋਲਿਆ ਸੀ ਰੰਗ ਤਾਂ ਉਸਦਾ ਸਾਹਮਲਾ ਸੀ ਪਰ ਲੈ ਨਖਸਤੇ ਉਹ ਕਾਲੀਆਂ ਹੱਡੀਆਂ ਅੱਖਾਂ ਮੈਂ ਡੇਟਿੰਗ ਛੱਡ ਦਿੱਤੀ ਤੇ ਉਸ ਨੂੰ ਸਿੱਧਾ ਹੀ ਮਨਾਉਣਾ ਚਾਹਿਆ ਕਿ ਹਮੇਸ਼ਾ ਡੇਟਿੰਗ ਕਰੇ ਤੇ ਮੈਂ ਚੰਗੀ ਤਰ੍ਹਾਂ ਜਾਣੇ ਤਾਂ ਕਿ ਉਮਰ ਪਰ ਦਾ ਸਾਥ ਬਣਾਇਆ ਜਾ ਸਕੇ ਪਰ ਉਹਨੇ ਸਾਫ ਆਖ ਦਿੱਤਾ ਕਿ ਇੰਜ ਕਦੇ ਨਹੀਂ ਹੋਏਗਾ ਕਿਉਂਕਿ ਉਸਦਾ ਪਰਿਵਾਰ ਇੱਕ ਗੋਰੇ ਨਾਲ ਮੇਰਾ ਵਿਆਹ ਕਰਨ ਉਤੇ ਬਿਲਕੁਲ ਰਾਜ਼ੀ ਨਹੀਂ ਹੋਏਗਾ। ਆ ਦਿਓ ਖੋਦ ਮੈਨੂੰ ਇੱਕ ਵਿਆਪਕ ਤੋਬਤ। ਹੋਰ ਕੁਝ ਨਹੀਂ ਸਿੱ ਸਮਝੀਤੇ ਪਿਆਰ ਦੇ ਚੱਕਰ ਵਿੱਚੋਂ ਭੈਣ ਵਾਲੀ ਨਹੀਂ ਸੀ। ਮੈਂ ਰੋਣ ਨੂੰ ਕਿਹਾ ਫੇਰ ਕੀ ਦਿਲ ਟੁੱਟ ਗਿਆ ਤੇਰਾ ਇੱਕ ਵਾਰ ਜ਼ਰੂਰ ਪਰ ਫੇਰ ਮੈਂ ਇਹ ਬਾਹਰਲੇ ਸਬਸਝਾਰ ਵਾਲੀਆਂ ਕੁੜੀਆਂ ਵਰਤਾਂ ਦੇਣਾ ਹੀ ਛੱਡ ਦਿੱਤਾ। ਅਰਮਨ ਸੁਣਿਆ ਕਿ ਵਿਆਹ ਕਰਵਾ ਕੇ ਸਿਰਿਸ਼ ਚ ਨੂੰ ਸਿਰੇ ਲਾਉਂਦੀਆਂ। ਉਹ ਸਭ ਵੇਮਾ ਦਿਲ ਦੇ ਇੱਕ ਗੋਰੀ ਕੁੜੀ ਨਾਲ ਸਕੂਲੇ ਮੇਰਾ ਪਿਆਰ ਹੋ ਗਿਆ ਸੀ ਬਹੁ ਬੁਰਾ ਹਾਲ ਹੋਇਆ ਕਰਦਾ ਸੀ ਮੇਰਾ ਭਾਵਕਤਾ ਕਰਕੇ ਮੇਰੇ ਪਾਪਾ ਸਖਸਨ ਇਸ ਕਰਕੇ ਮੈਂ ਚੁੱਪ ਹੀ ਰਿਹਾ ਫਿਰ ਉਹ ਮੇਰੇ ਭਾਵ ਉਸ ਗੋਰੀ ਕੁੜੀ ਪ੍ਰਤੀ ਆਪੇ ਮਰ ਗਏ ਮੈਂ ਬਾਕੀ ਮੁੰਡਿਆਂ ਵਾਂਗ ਪਾਰਟੀ ਉੱਤੇ ਨਹੀਂ ਸੀ ਜਾਂਦਾ ਹੁੰਦਾ ਫਿਰ ਪਿਆਰ ਹੋਇਆ ਉਹ ਵੀ ਰੱਬ ਨੇ ਖੋਲਿਆ ਤੇ ਫਿਰ ਇੱਕ ਹੋਰ ਕੁੜੀ ਨਾਲ ਪਿਆਰ ਹੋਇਆ ਪਰ ਉਹ ਵੀ ਚੱਲ ਵਸੀ ਆਸ ਫਿਰ ਪਾਪਾ ਨੇ ਉਹ ਰਾਣੀ ਦੀਪ ਲਿਆ ਦਿੱਤੀ ਦਿੱਲੀ ਤੋਂ ਉਹ ਜੋ ਭਾਰਤੀ ਹੋਣ ਨਾਲੋਂ ਅਮਰੀਕਰ ਬਣ ਕੇ ਰਹਿਣਾ ਜ਼ਿਆਦਾ ਚਾਹੁੰਦੀ ਸੀ ਮੈਂ ਰਾਨ ਨੂੰ ਸਮਝਾਇਆ ਪਰ ਤੇਰੇ ਪਿਆਰ ਕੁਦਰਤ ਦੇ ਭੇਟ ਚੜ ਗਈ ਜਿਸ ਪੰਜਾਬ ਨਾਲ ਮੈਂ ਨਹੀਂ ਜੁੜਿਆ ਤਾਂ ਵੀ ਕੀ ਹੈ ਕਈਆਂ ਨੂੰ ਦੂਸਰੇ ਸਬਿਆਚਾਰ ਚੰਗੇ ਨਹੀਂ ਲੱਗਦੇ ਨੇ ਉਹ ਬੋਲਿਆ ਰਾਨ ਮੈਂ ਸਿਰਫ ਇਹ ਆਖ ਰਿਆਂ ਕਿ ਸਾਰੀਆਂ ਸੋਚਾਂ ਇੱਕ ਪ੍ਰਭਾਵ ਦੀਨ ਪੈਦਾ ਹੋ ਜਾਂਦੀਆਂ ਪਰ ਬਹੁਤ ਵਾਰ ਇਹ ਪ੍ਰਭਾਵ ਸਹੀ ਨਹੀਂ ਹੁੰਦੇ ਉਹ ਬਹੁਤ ਜਣਾ ਸੋਚਿਆ ਕਰ ਇਸ ਬਾਰੇ ਉਦੋਂ ਆਪਣਾ ਮਕਸਦ ਹੁੰਦਾ ਸੀ ਰਲ ਬੈਠਣਾ ਜਾਂ ਸਮਝੋ ਆਪਾਂ ਸਿਹਤ ਬਾਰੇ ਗੱਲਾਂ ਕਰਨੀਆਂ ਹੁੰਦੀਆਂ ਸਨ ਵਿੱਕੀ ਨੂੰ ਸਿਹਤ ਬਾਰੇ ਗਿਆਨ ਨਹੀਂ ਅਤੇ ਸ਼ਾਇਦ ਇਸੇ ਕਰਕੇ ਆਪਣੇ ਵਿੱਚ ਬੈਠਣਾ ਉਸ ਨੂੰ ਜੱਜਦਾ ਨਹੀਂ ਸੀ ਕੋਈ ਵੱਡੀ ਗੱਲ ਨਹੀਂ ਹੈ ਇਹ ਰੌਣ ਮੈਂ ਨਹੀਂ ਸਿਚਾਉਂਦਾ ਰੌਣ ਵਿੱਕੀ ਪ੍ਰਤੀ ਬਹੁਤ ਗੁੱਸੇ ਹੋਵੇ ਉਹ ਫਿਰ ਚੁੱਪ ਕਰ ਜਾਂਦਾ ਜ਼ਿਆਦਾ ਉਹ ਉਹਨਾਂ ਦਿਨਾਂ ਵਿੱਚ ਗੰਭੀਰ ਹੋ ਜਾਂਦਾ ਸੀ ਜਦੋਂ ਸਿਤੀ ਜੈਨ ਆਪਣੇ ਬੱਚਾ ਨੂੰ ਮਿਲਣ ਆਉਂਦੀ ਕਿਉਂਕਿ ਜੈਨਟ ਨਾਲ ਵਿੱਕੀ ਦਾ ਵਤੀਰਾ ਬੜਾ ਬੁਰਾ ਹੁੰਦਾ ਸੀ ਮੈਨੂੰ ਵੀ ਇੱਕ ਵਾਰ ਜੈਨਟ ਨੇ ਕਿਹਾ ਸੀ ਮਿਸਟਰ ਬਲਰਾ ਮੈਂ ਤਾਂ ਇਥੇ ਡੈਡ ਨੂੰ ਮਿਲਣਾ ਹੁਣੀ ਹੈ ਨਹੀਂ ਕਦੇ ਨਾ ਮੈਂ ਨਰਸਿੰਗ ਹਮ ਡੈਡ ਨੂੰ ਮੈਂ ਕਦੇ ਇੰਸੀ ਭੇਜਣਾ ਚਾਹੁੰਦੀ ਅਤੇ ਇਹ ਔਰਤ ਵੀ ਕੀ ਮਕਾਨ ਵੇਚ ਕੇ ਆਪਣੀ ਧੀ ਕੋਲ ਜਾਣ ਨੂੰ ਤਿਆਰ ਰਹਿੰਦੀ ਹੈ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਡੈਡ ਇਸ ਦੀ ਪਰਵਾਹੀ ਕਿਉਂ ਕਰਦਾ ਹੈ ਇਹ ਜੋ ਅੰਦਰੋਂ ਅੰਦਰੀ ਪਰਿਵਾਰ ਕਸ਼ਮਕਸ਼ ਚੱਲ ਰਹੀ ਸੀ ਇਹ ਘਰ ਤੋਂ ਬਾਹਰ ਚਲੀ ਗਈ ਸੀ ਤੇ ਇੱਕ ਦਿਨ ਉਹ ਵੀ ਆਇਆ ਜਦੋਂ ਜੈਨਟ ਆਪਣੇ ਡੈਡ ਤੋਂ ਨੂੰ ਆਪਣੇ ਘਰ ਲੈ ਜਾਂਦੀ ਦੋ ਚਾਰ ਦਿਨ ਦੀ ਤੇ ਫਿਰ ਆਪ ਹੀ ਵਾਪਸ ਛੱਡ ਦਿੰਦੀ ਜੈਨੇਟ ਚਾਹੁੰਦੀ ਸੀ ਕਿ ਉਸ ਦਾ ਡੈਡ ਵੀ ਕਿਨੂੰ ਛੱਡ ਕੇ ਉਸਦੇ ਕੋਲ ਹੀ ਆ ਜਾਵੇ ਪਰ ਇੰਜ ਕਰਨ ਲਈ ਰੌਣ ਮੰਨਿਆ ਨਹੀਂ ਸੀ ਅੱਜ ਜਦੋਂ ਵਿੱਕੀ ਨੇ ਆਪ ਹੀ ਰੌਣ ਨਾਲ ਰਹਿਣ ਤੋਂ ਜਵਾਬ ਦੇ ਦਿੱਤਾ ਉਸ ਨੂੰ ਸਮਝ ਨਹੀਂ ਸੀ ਆਰੀ ਕਿ ਉਹ ਮਕਾਨ ਵੇਕੰਟ ਕਿੱਥੇ ਜਾਵੇਗਾ ਕਈ ਵਾਰ ਜੈਨੇਟ ਕੋਲ ਜਾਂਦਾ ਉਸ ਦਾ ਦਿਲ ਕਰਦਾ ਪਰ ਉੱਚੇ ਚਕ ਜਾਂਦਾ ਸੀ ਨਰਸਿੰਗ ਹੋਮ ਦਾ ਉਹ ਨਾਂ ਸੁਣਨਾ ਹੀ ਨਹੀਂ ਸੀ ਚਾਹੁੰਦਾ ਬਾਕੀ ਅਗਲੇ ਕਾਂਡ ਵਿੱਚ